ਤੀ ਭੈਣ ਮੇਰੀ ਪੀਪੇ ਮਾਂ ਦੇ ਪਾਏ ਹੋਏ ਤੇ ਇੱਕ ਸਰ੍ਹੋਂ ਦਾ ਭਰਿਆ ਪਿਆ ਤੀਗਾ, ਇੱਕ ਛੋਲਿਆਂ ਦਾ ਭਰਿਆ ਪਿਆ ਤੀਗਾ।
ਹੂੰ। ਹੂੰ। ਹੂੰ।
ਵੀਰ ਉਹ ਜਿਹੜੀ ਮਰ ਗਈ ਭਰਜਾਈ, ਉਹਨੂੰ ਲਿਆਈ ਬੁਲਾ ਕੇ, ਮਹਾਂ ਬਾਈ ਇਹ ਪੀਪੇ ਡੇਗ ਲਏ ਉਹਨੇ ਤਾਂ ਉੱਤੇ।
ਹੂੰ। ਹੂੰ।
ਉਹ ਵਿਚਾਰੀ ਬਿਮਾਰ, ਉਹ ਆਈ, ਬੂ ਵੇ ਮੈਂ ਕੀ ਕਰਾਂ, ਕਹਿੰਦੀ ਮੈਂ ਕਿਵੇਂ ਕੱਢਾਂ ਇਹਨਾਂ ਨੂੰ।
ਹੂੰ। ਹੂੰ।
ਉਹਨੇ ਜਿਹੜਾ ਛੋਟਾ ਭਾਈ ਸੀ, ਉਹਨੇ ਆਪਦੀਆਂ ਟੰਗਾਂ ਵਿੱਚ ਫਸਾ ਲਈਆਂ ਜਾਣ ਕੇ, ਵੀ ਮੇਰੀ ਭੈਣ ਮਰਦੀ ਆ, ਮੈਂ ਵੀ ਨਾਲ ਮਰਾਂ।
ਹੂੰ। ਅੱਛਾ। ਲੈ।
ਹੋਰ ਇਹੋ ਜਿਹੇ ਬੋਲੇ ਹੁੰਦੇ ਤੇ ਤਾਂ। ਚੱਲ ਭੈਣੇ, ਫੇਰ ਉਹਨੇ ਵਿਚਾਰੀ ਨੇ ਹੌਲੀ ਹੌਲੀ ਛੋਲੇ ਕੱਢੇ, ਪੀਪੇ ਵਿਹਲੇ ਕਰੇ, ਫੇਰ ਬੁਲਾਏ ਬੰਦੇ, ਫੇਰ ਉਹ ਪੀਪੇ ਚੱਕੇ। ਨਹੀਂ ਕਹਿੰਦੀ ਭੰਨ ਦੂੰਗੀ ਮੈਂ ਤਾਂ ਫਿਰ।
ਪੀਪੇ ਤਾਂ ਹੀ ਹੋਣੇ ਸਟੀਲ ਦੇ।
ਹੂੰ, ਮਿੱਟੀ ਦੇ।
ਅੱਛਾ।
ਅੱਗੇ ਮਿੱਟੀ ਦੇ ਨਹੀਂ ਪਾਉਂਦੇ ਹੁੰਦੇ ਤੇ।
ਹੂੰ।
ਇਹੋ ਜਿਹਾ ਕੁਛ।